ਬੋਲੇ ਸੋ ਨਿਹਾਲ।
ਪਿੱਠ ਘੁਮਾਇਆ ਕਰ, ਪਿੱਠ ਘੁਮਾਇਆ ਕਰ, ਠੀਕ ਆ।
ਸਤਿ ਸ੍ਰੀ ਅਕਾਲ। ਹਾਂਜੀ, ਐਤਕੀ ਸਰੋਪਾ ਸਾਹਿਬ ਦੇ ਨਾਲ।
ਪਿੱਛੇ ਹੋ ਜਾਈਏ।
ਸਾਡੇ ਖਜ਼ਾਨਿਆਂ ਦੇ ਨਾਲ ਝੋਲੀਆਂ ਭਰ ਦਿੱਤੀਆਂ। ਗੁਰੂ ਸਾਹਿਬ ਨੇ ਆਪਣੇ ਅੰਗੀਕਾਰ ਕੀਤਾ ਹੋਇਆ ਉਹ ਬਵੰਜਾ ਕਲੀਆਂ।
ਅਮਰ ਮਰਤਬੇ ਪਾਉਂਦੇ ਧੰਨ ਹੋ ਸਾਰਾ ਜੱਗ ਮੁਖ ਬੋਲ ਕੇ ਸੁਣਾਵੇ, ਧੰਨ ਬਾਬਾ ਵਿਸ਼ਵਕਰਮਾ ਤੁਹਾਡੀ ਮਹਿਮਾ ਦਾ ਅੰਤ ਨਾ। ਸਾਂਝੇ ਸਭ ਦੇ ਹੋਣ ਦਰਬਾਰ ਸਿੰਘਾ, ਜੇਕਰ ਹੋਣ ਅਵਤਾਰ ਤਾਂ ਹੋਣ ਐਸੇ, ਜੇਕਰ ਹੋਣ ਅਵਤਾਰ ਤਾਂ ਹੋਣ ਐਸੇ। ਲੱਖ।
ਮੇਰੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਹੁਤ ਲੰਬਾ ਸਮਾਂ ਬਿਤਾਇਆ। ਅਗਰ ਆਪਾਂ ਗੱਲ ਕਰੀਏ, ਇਹ ਇੱਕ ਕਿਸਮ ਦੀ ਗੁਰੂ ਸਾਹਿਬ ਦੀ ਰਾਜਧਾਨੀ ਵੀ ਰਿਹਾ। ਇਹ ਮਾਲਵੇ ਦੇ ਲੋਕ ਇੱਥੇ ਗੁਰੂ ਸਾਹਿਬ ਆਪਣਾ ਦਰਬਾਰ ਸਜਾਉਂਦੇ ਸੀ ਤੇ ਮਾਲਵੇ ਦੀਆਂ ਸਿੱਖ ਸੰਗਤਾਂ ਗੁਰੂ ਸਾਹਿਬ ਦੇ ਕੋਲੇ ਆਪਣੇ ਦੁੱਖ ਫਰਿਆਦ ਲੈ ਕੇ ਆਉਂਦੀਆਂ ਸੀ ਤੇ ਗੁਰੂ ਸਾਹਿਬ ਉਹਨਾਂ ਨੂੰ ਸੁਣਦੇ ਸੀ ਤੇ ਨਿਪਟਾਰਾ ਵੀ ਕਰਿਆ ਕਰਦੇ ਸੀ। ਇਸ ਇਲਾਕੇ ਦਾ ਜਿਹੜਾ ਇਤਿਹਾਸ ਆ ਸਾਡੇ ਸਮੁੱਚੇ ਪੈਲ ਹਲਕੇ ਦਾ, ਹਰ ਪਿੰਡ ਦੇ ਵਿੱਚ ਸਾਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਇੱਕ ਮਾਰਚ ਲੈ ਕੇ ਆਈਏ ਔਰ ਉਹਦੀਆਂ ਬੜੀਆਂ ਬੜੇ ਬੜੇ ਮਹਾਂਪੁਰਖਾਂ ਦੇ ਨਾਲ ਉਸ ਸੰਬੰਧ ਦੇ ਵਿੱਚ ਮੀਟਿੰਗਾਂ ਹੋਈਆਂ ਔਰ ਉਹ ਮੀਟਿੰਗਾਂ ਕਰਦੇ ਕਰਦੇ ਜਦੋਂ ਰਾੜਾ ਸਾਹਿਬ ਵਾਲੇ ਸੰਤਾਂ ਦੀ ਬਰਸੀ ਸੀ ਤੇ ਉਹ ਬਰਸੀ ਤੋਂ ਇੱਕ ਦਿਨ ਪਹਿਲਾਂ ਮੇਰੀ ਬਾਬਾ ਬਲਜਿੰਦਰ ਸਿੰਘ ਜੀ ਦੇ ਨਾਲ, ਹੋਰ ਵੀ ਉੱਥੇ ਸੰਗਤਾਂ ਮੌਜੂਦ ਸੀ, ਉਹਨਾਂ ਦੇ ਨਾਲ ਬੜੀ ਲੰਬੀ ਚਰਚਾ ਹੋਈ, ਵਿਚਾਰ ਚਰਚਾ ਹੋਈ ਇਸ ਸੰਬੰਧ ਦੇ ਵਿੱਚ ਕਿ ਆਪਾਂ ਇਹ ਜਿਹੜਾ ਮਾਰਚ ਆ, ਜਿਹੜਾ ਇਹ ਗਵਾਲੀਅਰ ਦੇ ਕਿਲ੍ਹੇ ਤੋਂ ਲੈ ਕੇ ਘੁਡਾਣੀ ਕਲਾਂ ਤੱਕ, ਕਿਉਂਕਿ ਆਪਣੇ ਇਸ ਇਲਾਕੇ ਨੂੰ ਬਹੁਤ ਘੱਟ ਲੋਕਾਂ ਨੂੰ ਪਤਾ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਉਹ ਇਤਿਹਾਸਕ ਚੋਲਾ ਜਿਹੜਾ ਕਿ ਮੀਰੀ ਪੀਰੀ ਦੇ ਮਾਲਕ ਦੇ ਨਾਲ ਜੁੜਦਾ ਕਿ ਬੰਦੀ ਛੋੜ ਦਾਤਾ। ਕੱਲ੍ਹ ਆਪਾਂ ਸਾਰੇ ਜਾਣਿਆਂ ਨੇ ਆਪਣੇ ਮੋਬਾਈਲਾਂ ਤੇ, ਆਪਣੇ ਫੇਸਬੁੱਕਾਂ ਤੇ ਇੱਕੋ ਗੱਲ ਕੀਤੀ ਆ ਕਿ ਬੰਦੀ ਛੋੜ ਦਿਵਸ ਦੀਆਂ ਮੁਬਾਰਕਾਂ। ਬੰਦੀ ਛੋੜ ਉਸ ਛੇਵੇਂ ਪਾਤਸ਼ਾਹ ਦੇ ਨਾਲ, ਉਹਨਾਂ ਪਹਾੜੀ ਰਾਜਿਆਂ ਦੇ ਨਾਮ ਦੇ ਨਾਲ, ਉਹ ਇਤਿਹਾਸ ਦੇ ਨਾਲ ਜੁੜਿਆ। ਬਹੁਤ ਹੀ ਜ਼ਿਆਦਾ ਇਤਿਹਾਸਕ ਸਥਾਨ ਹੈ। ਤੇ ਜਦੋਂ ਉਹਨਾਂ ਨਾਲ ਗੱਲ ਕਰ ਰਹੇ ਸੀ ਤਾਂ ਸੰਤ ਮਹਾਂਪੁਰਖਾਂ ਨੇ ਮੈਨੂੰ ਇੱਕ ਗੱਲ ਕਹੀ ਕਿ ਮੈਂ ਚਾਹੁੰਦਾ ਕਿ ਆਪਾਂ।
गरीब अमीर विचारों से होता है। गरीब अमीर हमारे विचारों में तरक्की हो, विचारों में समभाव हो, विचारों में समानता हो, विचारों में प्रेम हो और विचारों में सेवा का भाव हो। सबसे बड़ा धर्म कौन सा? सबसे सेवक धर्म कठोरा, सबसे बड़ा धर्म सेवा धर्म है। और हमारे पिंड में जगह जगह सेवा कार्य चलते हैं। बड़े गौरव के साथ हम कह सकते हैं, कल जो कि बंदी छोड़ दिवस था, देशों विदेशों की तो बात छोड़ो, हमारे पूरे पंजाब से ही क्या जगह जगह से लोग यहाँ आए। हमने तो बाहर निकल के नहीं देख पाया, लेकिन संगत बताती है महाराज, बड़ी दूर दूर तक इतना रश था, इतना रश था। यह हमारा गौरव है, यह हमारी प्रसन्नता है। यहाँ पिंड में पिंड वालों का भाग्य और इनकी सेवा है कि दूरों दूरों से लोग आते हैं, आप इनकी सेवा करते हो। तो बाबा विश्वकर्मा की भी हम सब सेवा करते रहे, गुरु महाराज की कृपा बनी रहे। यही आप सबके लिए बहुत बहुत मंगलमय आशीर्वाद। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਰ ਕੋਈ ਸ਼ਬਦ ਗਲਤ।
ਕਿੰਨੀ ਦੂਰੋਂ ਦੂਰੋਂ ਸੰਗਤ ਜਿਹੜੀ ਹੈ ਜੀ ਅੱਜ ਨਤਮਸਤਕ ਹੋਈ ਹੈ ਜੀ, ਕੀ ਕਹਿਣਾ ਚਾਹੋਗੇ?
ਸੰਗਤ ਜੀ ਲੁਧਿਆਣਾ ਜੀ, ਖੰਨਾ, ਗੋਬਿੰਦਗੜ੍ਹ ਤੇ ਦੋਰਾਹਾ, ਪਾਇਲ ਤੇ ਆਲੇ ਦੁਆਲੇ ਦੇ ਸਾਰੇ ਜਿੰਨੇ ਵੀ ਪਿੰਡ ਨੇ, ਲੰਡਾ, ਬਵਾਣੀ, ਭੱਠਣਾ ਅਤੇ ਘਲੋਟੀ ਤੇ ਦੋਰਾਹੇ ਤੋਂ ਵੀ ਸਾਡੇ ਵੀਰ ਜੀ ਜਗਜੀਤ ਸਿੰਘ ਜੀ ਸਪੈਸ਼ਲ ਤੌਰ ਤੇ ਇਹਨਾਂ ਨੂੰ ਮੈਂ ਕਹਿ ਕੇ ਆਇਆ ਸੀ, ਇਹ ਬਾਬਾ ਜੀਆਂ ਦੇ ਬਹੁਤ ਮੁੱਖ ਸੇਵਾਦਾਰ ਨੇ, ਗੁਰੂ ਨਾਨਕ ਗੁਰਦੁਆਰਾ ਸਾਹਿਬ ਦੇ ਮੇਨ ਨੇ। ਇਹਨਾਂ ਨੂੰ ਵੀ ਮੈਂ ਬੇਨਤੀ ਕੀਤੀ, ਇਹ ਵੀ ਸਾਡੇ ਹਾਜ਼ਰੀ ਲਵਾਈ। ਤੇ ਜਿੰਨੀ ਵੀ ਸੰਗਤ ਕੋਲ ਜਾਂਦੇ ਹਾਂ ਅਸੀਂ, ਕੋਈ ਵੀ ਸੰਗਤ ਦਾ ਨਹੀਂ ਰਿਹਾ ਹੁਣ। ਤੇ ਜਿੰਨੇ ਥਾਵੇਂ ਅਸੀਂ ਕਾਰਡ ਪਹੁੰਚਦੇ ਕਰਦੇ ਹਾਂ, ਕਿਉਂਕਿ ਇੱਕ ਮਹੀਨਾ ਪਹਿਲਾਂ ਤਿਆਰੀ ਕਰਨੀ ਪੈਂਦੀ ਹੈ ਜੀ, ਤੇ ਸਾਰੀ ਸੰਗਤ ਦੇ ਕੋਲ ਜਾ ਕੇ ਬੇਨਤੀ ਕਰਕੇ ਬਾਬਾ ਜੀਆਂ ਦੇ ਕਹੀਦਾ ਵੀ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਤੁਸੀਂ ਸਾਡੇ ਵਿਸ਼ਵਕਰਮਾ ਮੰਦਿਰ ਵਿੱਚ ਪਹੁੰਚੋ। ਅਸੀਂ ਆਪਣੇ ਬੰਨਿਓ ਤੇ ਸਾਡੀ ਵਿਸ਼ਵਕਰਮਾ ਮੰਦਿਰ ਕਮੇਟੀ ਬੰਨਿਓ ਤੇ ਸਾਡੇ ਨਗਰ ਘੁਡਾਣੀ ਕਲਾਂ ਬੰਨਿਓ ਸਾਰਿਆਂ ਨੂੰ ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦਿਨ ਤੇ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।